ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਜੋ ਪ੍ਰਾਣੀ ਗੋਬਿੰਦ ਧਿਆਵੈ, ਪੜਿਆ ਅਨਪੜਿਆ ਪਰਮ ਗਤ ਪਾਵੈ। ਸਾਧੂ ਸੰਗ ਸਿਮਰ ਗੋਪਾਲ, ਬਿਨ ਨਾਵੈ ਝੂਠਾ ਧਨ ਮਾਲ। ਰਹਾਉ। ਰੂਪਵੰਤ ਸੋ ਚਤਰ ਸਿਆਣਾ, ਜਿਨ ਜਨ ਮਾਨਿਆ ਪ੍ਰਭ ਕਾ ਭਾਣਾ। ਜਗ ਮੈਂ ਆਇਆ ਸੋ ਪਰਵਾਣ, ਘਟ ਘਟ ਆਪਣਾ ਸੁਆਮੀ ਜਾਣ। ਕਹੋ ਨਾਨਕ ਜਾ ਕੇ ਪੂਰਨ ਭਾਗ, ਹਰ ਚਰਨੀ ਤਾਂ ਕਾ ਮਨ ਲਾਗ। ਕਹੋ ਨਾਨਕ ਜਾ ਕੇ ਪੂਰਨ ਭਾਗ, ਹਰ ਚਰਣੀ ਤਾਂ ਕਾ ਮਨ ਲਾਗ। Waheguru Ji Ka Khalsa Waheguru Ji Ki Fateh. ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਇਸ ਪਾਵਨ ਸ਼ਬਦ ਦਾ ਜੋ ਰਹਾਉ ਦਾ ਬੰਦ ਹੈ, ਉਸ ਦੇ ਵਿੱਚ ਬਖਸ਼ਿਸ਼ ਕਰ ਰਹੇ ਹਨ ਕਿ ਪ੍ਰਮਾਤਮਾ ਅਕਾਲ ਪੁਰਖ ਜਿਹੜਾ ਹੈ, ਉਹਦਾ ਨਾਮ ਸਿਮਰਨ ਕਰਨਾ ਹੈ ਤੇ ਨਾਲ ਸਾਨੂੰ ਸਤਿਗੁਰੂ ਜੁਗਤੀ ਦੱਸਦੇ ਆ। ਸਭ ਕਹਿੰਦੇ ਸਾਧੂ ਸੰਗ, ਇੱਥੇ ਸਾਧੂ ਦਾ ਅਰਥ ਹੈ ਗੁਰੂ। ਹੁਣ ਸੰਗ ਦੇ ਗੱਗੇ ਨੂੰ ਸਿਹਾਰੀ ਹੈ, ਗੁਰੂ ਕੇ ਸੰਗ ਕਰਕੇ ਗੁਰੂ ਦੇ ਨਾਲ ਸਿਮਰ ਗੋਪਾਲ। ਗੋ ਕਹਿੰਦੇ ਧਰਤੀ ਨੂੰ, ਪਾਲ ਕਹਿੰਦੇ ਪਾਲਕ। ਅਕਾਲ ਪੁਰਖ ਪਰਮੇਸ਼ਰ ਦੇ ਬੇਅੰਤ ਨਾਮ ਜਿਹੜੇ ਆ ਸਤਿਗੁਰਾਂ ਨੇ ਬਾਣੀ ਦੇ ਵਿੱਚ ਉਚਾਰਨ ਕੀਤੇ ਆ।
ਸਾਧੂ ਸੰਗ ਸਿਮਰ ਗੋਪਾਲ, ਬਿਨ ਨਾਵੈ ਝੂਠਾ ਧਨ ਮਾਲ। ਰਹਾਉ। ਕਿਉਂਕਿ ਗੁਰਮਤਿ ਨੇ ਇਹ ਸੋਝੀ ਦਿੱਤੀ ਹੈ ਸਾਧ ਸੰਗਤ ਜੀ, ਸਤਿਗੁਰੂ ਨੇ ਨਹੀਂ ਆਖਿਆ ਵੀ ਸਿੱਖ ਜਿਹੜਾ ਉਹ ਧੰਦਾ ਨਾ ਕਰੇ, ਕਿਰਤ ਨਾ ਕਰੇ। ਮਹਾਰਾਜ ਕਹਿੰਦੇ ਕੰਮ ਵੀ ਕਰਨਾ ਹੈ, ਕਿਰਤ ਵੀ ਕਰਨੀ ਹੈ, ਪਰ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਜੇ ਅਸੀਂ ਕੁਝ ਇਕੱਠਾ ਕਰ ਰਹੇ ਹਾਂ, ਉਹ ਸਭ ਕੁਝ ਝੂਠਾ ਹੈ। ਬਿਨ ਨਾਵੈ ਝੂਠਾ ਧਨ ਮਾਲ। ਸਤਿਗੁਰ ਨੇ ਦੋਨੇ ਚੀਜ਼ਾਂ ਨੂੰ ਇਕੱਠਾ ਕਰ ਦਿੱਤਾ, ਕਿਰਤ ਤੇ ਕੀਰਤੀ, ਧਰਮ ਤੇ ਧੰਦਾ। ਇਸ ਤੋਂ ਬਿਨਾਂ ਜੀਵਨ ਅਧੂਰਾ ਹੈ। ਆ ਜਿਹੜੇ ਲੋਕ ਨਾ ਗ੍ਰਸਤ ਧਾਰਨ ਨਹੀਂ ਕਰਦੇ, ਜਿਹੜੇ ਲੋਕ ਘਰ-ਬਾਰ ਛੱਡ ਦਿੰਦੇ ਆ, ਜੰਗਲਾਂ ਵਿੱਚ ਚਲੇ ਜਾਂਦੇ ਆ, ਸਤਿਗੁਰੂ ਨੇ ਬਿਲਕੁਲ ਹੀ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ। ਇਹ ਸਾਨੂੰ ਸੋਝੀ ਦਿੱਤੀ ਆ ਕਿ ਪਰਮਾਤਮਾ ਅਕਾਲ ਪੁਰਖ ਹੈ ਨਾ ਜਿਹੜਾ, ਉਹ ਵੀ ਗ੍ਰਸਤੀ ਹੈ। ਦੇਖੋ ਕਿੱਡਾ ਵੱਡਾ ਪਰਿਵਾਰ ਆ ਪਰਮਾਤਮਾ ਅਕਾਲ ਪੁਰਖ ਦਾ। ਆ ਜਿਹੜੇ ਲੋਕ ਤਿਆਗੀ ਬਣ ਜਾਂਦੇ ਆ, ਸਤਿਗੁਰੂ ਕਹਿੰਦੇ ਭਾਈ ਸਕਲ ਧਰਮ ਹੈ ਗ੍ਰਸਤ ਪ੍ਰਧਾਨ ਹੈ। ਇਹ ਕਿੰਨਾ ਔਖਾ ਕੰਮ ਹੈ। ਇਹਨੂੰ ਕਹਿੰਦੇ ਆ ਖੰਨਿਓ ਤਿੱਖੀ ਬਾੜੋਂ ਨਿੱਕੀ ਏਤ ਮਾਰਗ ਜਾਣ। ਗੁਰੂ ਸੰਗਤ ਜੀ, ਗ੍ਰਸਤ ਵਿੱਚ ਰਹਿ ਕੇ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ, ਪਰਿਵਾਰ ਵਿੱਚ ਰਹਿ ਕੇ ਨਿਰੰਕਾਰ ਦੀ ਪ੍ਰਾਪਤੀ ਕਰਨੀ, ਆਪਣੇ ਪਰਿਵਾਰ ਦੇ ਫਰਜ਼ ਵੀ ਪੂਰੇ ਕਰਨੇ ਔਰ ਪਰਮੇਸ਼ਰ ਦੀ ਭਗਤੀ ਜੋ ਆਪ ਸਾਰੇ ਕਰਦੇ ਹੋ। ਸਤਿਗੁਰੂ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਸਾਨੂੰ ਫਰਜ਼ ਦਿੱਤੇ। ਉਹ ਸਿੱਖ ਜਿਹੜਾ ਉਹਨਾਂ ਫਰਜ਼ਾਂ ਤੋਂ ਕਦੇ ਵੀ ਭਗੌੜਾ ਨਹੀਂ ਹੋ ਸਕਦਾ। ਤੇ ਸਤਿਗੁਰੂ ਕਹਿੰਦੇ ਭਾਈ ਜਿੱਦਣ ਅਸੀਂ ਇਹਦੇ ਵਿੱਚ ਰਹਿ ਕੇ, ਆ ਜਿਹੜੇ ਜੰਗਲਾਂ ਵਿੱਚ ਜਾਂਦੇ ਨਾ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਕਾਹੇ ਰੇ ਬਨ ਖੋਜਣ ਜਾਈ। ਉਹ ਕਹਿੰਦੇ ਜੰਗਲਾਂ ਵਿੱਚ ਰੱਬ ਥੋੜ੍ਹੇ ਆ, ਸਰਬ ਨਿਵਾਸੀ, ਉਹ ਸਾਰਿਆਂ ਵਿੱਚ ਨਿਵਾਸ ਕਰਦਾ, ਸਦਾ ਅਲੇਪਾ ਤੂੰ ਹੀ ਸੰਗ ਸਮਾਈ, ਉਹ ਤੇਰੇ ਅੰਦਰ ਵੀ ਹੈ। ਹੁਣ ਦੂਸਰਾ ਸਵਾਲ ਹੁੰਦਾ ਵੀ ਰੱਬ ਦਿਖਦਾ ਹੀ ਨਹੀਂ ਫਿਰ। ਜੇ ਹੈ ਰੱਬ, ਗੁਰੂ ਮਹਾਰਾਜ ਕਹਿ ਰਹੇ ਆ ਵੀ ਤੂੰ ਹੀ ਸੰਗ ਸਮਾਈ, ਤੇ ਦਿਖਦਾ ਕਿਉਂ ਨਹੀਂ? ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਪੋਹੋਪ ਮੱਧ, ਮੱਧ ਕਹਿੰਦੇ ਵਿੱਚ, ਫੁੱਲ ਦੇ ਵਿੱਚ ਸੁਗੰਧੀ ਹੁੰਦੀ ਹੈ। ਪੋਹਪ ਮਧ ਜਿਉ ਵਾਸ ਵਸਤ ਹੈ। ਅਸੀਂ ਮਹਿਸੂਸ ਕਰਦੇ ਹਾਂ ਪਰ ਸਾਨੂੰ ਦਿਖਦੀ ਨਹੀਂ ਹੈ। ਪੋਹਪ ਮਧ ਜਿਉ ਵਾਸ ਵਸਤ ਹੈ, ਮੁੱਕਰ ਮਾਹੇ ਜੈਸੇ ਛਾਈ। ਸ਼ੀਸ਼ੇ ਦੇ ਵਿੱਚ ਸਾਡਾ ਅਕਸ਼ ਛੁਪਿਆ ਹੋਇਆ, ਜਦੋਂ ਅਸੀਂ ਸਾਹਮਣੇ ਖੜਦੇ ਹਾਂ ਸਾਨੂੰ ਆਪਣੀ ਸ਼ਕਲ ਦਿਖਦੀ ਹੈ। ਮੁੱਕਰ ਮਾਹੇ ਜੈਸੇ ਛਾਈ। ਮਹਾਰਾਜ ਕਹਿੰਦੇ ਤੈਸੇ ਹੀ ਹਰ ਵਸੇ ਨਿਰੰਤਰ, ਘਟ ਹੀ ਖੋਜੋ ਪਾਈ। ਕਹਿੰਦੇ ਉਹਨੂੰ ਅੰਦਰ ਖੋਜਣ ਦਾ ਯਤਨ ਕਰੋ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੇ, ਮਿਟੇ ਨਾ ਭਰਮ ਕੀ ਕਾਈ। ਆ ਕਾਈ ਸਾਰਿਆਂ ਨੂੰ ਪਤਾ ਕਾਈ ਕਿਹੜੀ ਹੁੰਦੀ ਆ। ਫਰਸ਼ ਦੇ ਉੱਪਰ ਕਾਈ ਜੰਮ ਜੇ ਨਾ ਹਰੀ ਹਰੀ, ਤੇ ਥੱਲੇ ਫਰਸ਼ ਵੀ ਹੁੰਦਾ ਸੋਹਣਾ ਫਰਸ਼ ਹੁੰਦਾ, ਪਰ ਜਦੋਂ ਓਨੇ ਤੱਕ ਫਰਸ਼ ਨਹੀਂ ਦਿਖੇਗਾ ਜਿੰਨੇ ਤੱਕ ਉਹ ਕਾਈ ਸਾਫ਼ ਨਹੀਂ ਕਰਦੇ। ਸਾਡੇ ਅੰਦਰ ਭਰਮਾਂ ਦੀ ਕਾਈ ਜੰਮ ਗਈ। ਕਹਿੰਦੇ ਜਨ ਨਾਨਕ ਬਿਨ ਆਪਾ ਚੀਨੇ, ਜਿਹਨੇ ਆਪਣੇ ਆਪ ਨੂੰ ਨਹੀਂ ਦੇਖਿਆ, ਮਿਟੇ ਨਾ ਭਰਮ ਕੀ ਕਾਈ। ਤੇ ਨਾਮ ਤੋਂ ਬਿਨਾਂ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸਭ ਕੁਝ ਝੂਠਾ ਹੈ। ਸਤਿਗੁਰੂ ਕਹਿੰਦੇ ਸਾਧੂ ਸੰਗ ਸਿਮਰ ਗੋਪਾਲ, ਬਿਨ ਨਾਵੈ ਝੂਠਾ ਧਨ ਮਾਲ ਰਹਾਉ। ਆਰੰਭ ਦੇ ਵਿੱਚ ਗੁਰੂ ਅਰਜਨ ਸਾਹਿਬ ਕਹਿੰਦੇ ਜੋ ਪ੍ਰਾਣੀ ਗੋਬਿੰਦ ਧਿਆਵੈ, ਜਿਹੜਾ ਉਹ ਅਕਾਲ ਪੁਰਖ ਪਰਮੇਸ਼ਰ ਨੂੰ ਧਿਆਉਂਦਾ ਹੈ, ਪੜਿਆ ਅਨਪੜਿਆ ਪਰਮ ਗਤ ਪਾਵੈ। ਆ ਜਿਹੜੀ ਸਾਡੀ ਪੜ੍ਹਾਈ ਹੈ ਨਾ, ਤੇ ਇਹ ਮਾਇਨਾ ਨਹੀਂ ਰੱਖਦੀ। ਹੁਣ ਜੇ ਆਪਾਂ ਪੁਰਾਤਨ ਸਮਿਆਂ ਵਿੱਚ ਦੇਖੀਏ, ਆ ਸਾਡੇ ਬਜ਼ੁਰਗ ਕਿੰਨਾ ਕੁ ਪੜ੍ਹੇ ਸੀ, ਉਸ ਤੋਂ ਅੱਗੇ ਹੋਰ ਚਲੇ ਜਾਓ, ਜਾਂ ਭਗਤਾਂ ਦੀ ਗੱਲ ਕਰਾਂ, ਕੋਈ ਥੋੜ੍ਹੀ ਪੀ ਐਚ ਡੀ ਕੀਤੀ ਸੀ ਉਹਨਾਂ ਨੇ। ਅੱਜ ਹੁਣ ਭਗਤ ਕਬੀਰ ਸਾਹਿਬ ਜੀ ਆ, ਭਗਤ ਰਵਿਦਾਸ ਜੀ ਆ, ਕਿਹੜੇ ਸਕੂਲ ਵਿੱਚ ਗਏ, ਕਿਹੜੇ ਕਾਲਜ ਵਿੱਚ ਗਏ, ਪਰ ਅੱਜ ਉਹਨਾਂ ਦੇ ਨਾਮ ਤੇ ਪੀ ਐਚ ਡੀ ਹੋ ਰਹੀ ਹੈ। ਇੱਥੇ ਗੱਲ ਜਿਹੜੀ ਹੈ ਨਾ ਸਤਿਗੁਰੂ ਨੇ ਜਿਹੜੀ ਸਾਨੂੰ ਸਮਝਾਈ ਹੈ, ਮਹਾਰਾਜ ਕਹਿੰਦੇ ਰੱਬ ਪ੍ਰਮਾਤਮਾ ਜਿਹੜਾ ਹੈ ਨਾ, ਇਹ ਨਹੀਂ ਕਿ ਵਿਦਵਤਾ ਦੇ ਨਾਲ ਮਿਲਦਾ। ਪਰਮਾਤਮਾ ਸਾਰਿਆਂ ਦੇ ਉੱਪਰ ਕਿਰਪਾ ਕਰ ਦਿੰਦਾ ਜਿਹੜਾ ਪ੍ਰਾਣੀ ਪਰਮੇਸ਼ਰ ਨੂੰ ਧਿਆਉਂਦਾ। ਪ੍ਰਾਣੀ ਦਾ ਅਰਥ ਹੁੰਦਾ ਜਿਹਦੇ ਅੰਦਰ ਪ੍ਰਾਣ ਚੱਲ ਰਹੇ ਆ। ਜੋ ਪ੍ਰਾਣੀ ਗੋਬਿੰਦ ਧਿਆਵੈ, ਪੜਿਆ ਅਨਪੜਿਆ ਪਰਮ ਗਤ ਪਾਵੇ। ਪਰਮ ਗਤ ਭਾਵ, ਗਤ ਦਾ ਇੱਥੇ ਅਰਥ ਹੈ ਅਵਸਥਾ, ਉੱਚੀ ਅਵਸਥਾ ਪ੍ਰਾਪਤ ਕਰ ਲੈਂਦਾ। ਆ ਗੁਰੂ ਪਾਤਸ਼ਾਹ ਨੇ ਆਸਾ ਕੀ ਵਾਰ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਪੌੜੀ ਆਉਂਦੀ ਆ, ਕਹਿੰਦੇ ਪੜਿਆ ਹੋਵੇ ਗੁਣੇਗਾਰ। ਅੱਜ ਜਿੰਨਾ ਕ੍ਰਾਈਮ ਹੋ ਰਿਹਾ ਪੜ੍ਹੇ ਲਿਖੇ ਕਰ ਰਹੇ ਆ। ਤੁਹਾਡੇ ਪੈਸੇ ਤੁਹਾਡੇ ਖਾਤਿਆਂ 'ਚੋਂ ਖਤਮ ਹੋ ਜਾਂਦੇ ਆ। ਕਿੰਨਾ ਅੱਜ ਪੜ੍ਹੇ ਲਿਖੇ ਲੋਕ ਕਰ ਸਕਦੇ ਨਾ, ਅਨਪੜ੍ਹ ਬੰਦਾ ਥੋੜ੍ਹੇ ਕਰ ਸਕਦਾ। ਕਿੰਨਾ ਕ੍ਰਾਈਮ ਹੋ ਰਿਹਾ।
ਮਹਾਰਾਜ ਕਹਿੰਦੇ ਜੇ ਪੜ੍ਹਿਆ ਹੋਇਆ ਬੰਦਾ ਗੁਨਾਹ ਕਰਦਾ, ਇਹਦਾ ਮਤਲਬ ਨਹੀਂ ਕਿ ਜਿਹੜਾ ਅਨਪੜ੍ਹ ਉਹਨੂੰ ਮਾਰ ਪਏਗੀ। ਹੁੰਦਾ ਸੀ ਕਦੇ ਸਮੇਂ ਵਿੱਚ, ਪੜ੍ਹਿਆ ਹੋਵੇ ਗੁਣਹਿਗਾਰ ਤਾਂ ਓਮੀ ਸਾਧ ਨਾ ਮਾਰੀ। ਓਮੀ ਮਤਲਬ ਜਿਹਨੂੰ ਕੁਛ ਪਤਾ ਹੀ ਆਂਦਾ ਹੀ ਕੁਛ ਨਹੀਂ, ਓਮ ਓਮ ਕਰਦਾ ਵਿਚਾਰਾ। ਜਿਹਾ ਘਾਲੇ ਘਾਲਣਾ ਤੇ ਵੇਹੋ ਨਾ ਉਚਾਰੀਏ, ਐਸੀ ਕਲਾ ਨਾ ਖੇਡੀਏ ਜਿਤ ਦਰਗਾਹ ਗਿਆ ਹਾਰੀਏ। ਪੜ੍ਹਿਆ ਅਤੇ ਓਮੀਆਂ ਵਿਚਾਰ ਅੱਗੇ ਵਿਚਾਰੀਏ, ਮੂੰਹ ਚੱਲੈ ਸੋ ਅੱਗੇ ਮਾਰੀ। ਹੁਣ ਇਹ ਨਹੀਂ ਕਿ ਗੁਰਮਤਿ ਨੇ ਇਹ ਨਹੀਂ ਆਖਿਆ ਵੀ ਪੜ੍ਹਾਈ ਨਹੀਂ ਕਰਨੀ, ਦੁਨਿਆਵੀ ਪੜ੍ਹਾਈ ਤਾਂ ਗੁਰੂ ਨਾਨਕ ਸਾਹਿਬ ਨੇ ਵੀ ਪੜ੍ਹੀ ਹੈ। ਅੱਜ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਗਭਗ ਤਕਰੀਬਨ ਸੋਲਾਂ ਭਾਸ਼ਾ ਹਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਅੱਜ ਜਦੋਂ ਆਪਾਂ ਆਰੰਭ ਹੀ ਕਰਦੇ ਹਾਂ ਨਾ ਬਾਣੀ, ਹੁਣ ਸਤਿਗੁਰੂ ਜੀ ਮਹਾਰਾਜ ਅਰਬੀ ਦੇ ਸ਼ਬਦ ਵੀ ਵਰਤਦੇ, ਫਾਰਸੀ ਦੇ ਵੀ, ਇੱਕ ਇੱਕ ਪੰਕਤੀ ਦੇ ਵਿੱਚ ਹੀ ਵਰਤ ਰਹੇ, ਫਾਰਸੀ ਦਾ ਵੀ ਅਰਬੀ ਦਾ ਵੀ। ਆ ਪੜ੍ਹਦੇ ਨਾ ਸ਼ਬਦ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ, ਦੋਨੇ ਸ਼ਬਦਾਂ ਨੂੰ ਵਰ, ਹੁਕਮ ਵੀ ਆ ਗਿਆ, ਰਜਾਈ ਵੀ ਆ ਗਿਆ। ਝੰਗ ਦੀ ਭਾਸ਼ਾ ਜਿਹੜੀ ਪੰਜਾਬ ਦੇ ਵਿੱਚ ਰਹਿ ਗਿਆ, ਨਾਨਕ ਹੋਸੀ ਭੀ ਸੱਚ। ਹਰੇਕ ਭਾਸ਼ਾ ਨੂੰ, ਭਾਸ਼ਾ ਕੋਈ ਮਾੜੀ ਨਹੀਂ ਹੈ, ਰੱਬ ਮਿਲ ਜਾਏ, ਪਰਮਾਤਮਾ ਮਿਲ ਜਾਏ, ਪਰ ਉਹਨੂੰ ਪੜ੍ਹਨ ਵਾਸਤੇ ਗੁਰੂ ਮਹਾਰਾਜ ਨੇ ਜੇ ਕਲਗੀਧਰ ਪਾਤਸ਼ਾਹ ਨੇ ਤਾਂ ਉਹਨਾਂ ਲੋਕਾਂ ਨੂੰ ਉਹ ਵੀ ਗ੍ਰੰਥ ਪੜ੍ਹਨ ਜਿਹਨਾਂ ਨੂੰ ਨਿਰਮਲੇ ਕਿਹਾ ਜਾਂਦਾ, ਉਹਨਾਂ ਨੂੰ ਉੱਥੇ ਵੀ ਹਰਿਦੁਆਰ ਵੀ ਭੇਜਿਆ ਵੀ ਸਾਰੀਆਂ ਚੀਜ਼ਾਂ ਦਾ ਸਿੱਖ ਨੂੰ ਗਿਆਨ ਹੋਵੇ। ਆਪ ਗੁਰੂ ਮਹਾਰਾਜ ਜੀ ਗੁਰੂ ਕਲਗੀਧਰ ਪਾਤਸ਼ਾਹ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਜਿਸ ਵੇਲੇ ਸੰਪੂਰਨਤਾ ਕੀਤੀ, ਉਨੱਤੀ ਤਰੀਕ ਨੂੰ ਆ ਰਿਹਾ ਸੰਪੂਰਨਤਾ ਦਿਵਸ, ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਉਨਾਹਠ ਸ਼ਬਦ ਸਤਵੰਜਾ ਸ਼ਲੋਕ ਦਰਜ ਕੀਤੇ ਨਾ। ਉਸ ਤੋਂ ਬਾਅਦ ਗੁਰੂ ਮਹਾਰਾਜ ਨੇ, ਅੱਜ ਵੀ ਤੁਸੀਂ ਦਰਸ਼ਨ ਕਰੋਗੇ ਉੱਥੇ ਅੜਤਾਲੀ ਗੁਰੂ ਕੇ ਸਿੱਖਾਂ ਦੇ ਨਾਮ ਲਿਖੇ ਆ, ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਕਰਾਈ, ਗੁਰੂ ਗ੍ਰੰਥ ਸਾਹਿਬ ਦੇ ਅਰਥ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਰਾਏ, ਅੜਤਾਲੀ ਗੁਰੂ ਕੇ ਸਿੱਖਾਂ, ਜਿਨ੍ਹਾਂ ਦੇ ਵਿੱਚ ਭਾਈ ਬਾਬਾ ਦੀਪ ਸਿੰਘ, ਭਾਈ ਮਨੀ ਸਿੰਘ ਜੀ ਵਰਗੇ ਮਹਾਨ ਵਿਦਵਾਨ ਵੀ ਸਨ, ਜਿਹਦੇ ਵਿੱਚ ਸਾਡੇ ਹੁਣ ਮੱਧ ਪ੍ਰਦੇਸ਼ ਉਜੈਨ ਦੇ ਵਿੱਚ ਰਹਿਣ ਵਾਲਾ ਭਾਈ ਵਿਸ਼ੰਬਰ ਦਾਸ, ਹਰੀ ਗੋਪਾਲ, ਇਹ ਦੋਨੇ ਪਿਓ ਪੁੱਤਰ ਵੀ ਸਨ। ਤੇ ਕਹਿਣ ਦਾ ਭਾਵ ਹੈ ਕਿ ਸਤਿਗੁਰੂ ਨੇ ਵਿਦਵਤਾ ਵੀ ਦਿੱਤੀ ਹੈ, ਸਾਨੂੰ ਗਿਆਨ ਵੀ ਦਿੱਤਾ ਹੈ। ਤੇ ਮਹਾਰਾਜ ਕਹਿੰਦੇ ਪਰ ਜਿਹੜਾ ਰੱਬ ਨੂੰ ਧਿਆ ਰਿਹਾ, ਹੁਣ ਉਹ ਲੋਕ ਜਿਹੜੇ ਗੱਡੇ ਭਰ ਭਰ ਕੇ ਕਿਤਾਬਾਂ ਰੱਖਦੇ ਸਨ, ਅੱਗੇ ਸਾਧਨ ਨਹੀਂ ਹੁੰਦੇ ਸੀ ਤੇ ਉਹ ਵੱਡੀਆਂ ਵੱਡੀਆਂ ਉਹ ਖੱਡਾਂ ਕਰ ਲੈਂਦੇ ਸਨ, ਟੋਏ ਪੱਟ ਲੈਂਦੇ ਸੀ, ਉਹਦੇ ਵਿੱਚ ਗ੍ਰੰਥ ਰੱਖ ਲੈਂਦੇ ਸਨ। ਆ ਪੜ੍ਹਦੇ ਸ਼ਲੋਕ ਗੁਰੂ ਨਾਨਕ ਸਾਹਿਬ ਦਾ, ਕਹਿੰਦੇ ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ, ਪੜ੍ਹ ਪੜ੍ਹ ਬੇੜੀ ਪਾਈਏ, ਪੜ੍ਹ ਪੜ੍ਹ ਗੱਡੀਏ ਖਾਤ। ਮਤਲਬ ਬਹੁਤ ਵੱਡੇ ਵਿੱਚੋਂ ਸੁਰੰਗਾਂ ਬਣਾ ਲੈਂਦੇ ਸਨ, ਬੇਸਮੈਂਟ ਬਣਾ ਲੈਂਦੇ ਸਨ, ਉਹਦੇ ਵਿੱਚ ਗ੍ਰੰਥ ਰੱਖਦੇ ਸੀ, ਇੰਨੇ ਗ੍ਰੰਥ ਹੁੰਦੇ ਸੀ।
ਪੜ੍ਹ ਪੜ੍ਹ ਗੱਡੀਏ ਖਾਤ, ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਮਾਸ ਮਤਲਬ ਮਹੀਨਾ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ। ਮਹਾਰਾਜ ਕਹਿੰਦੇ ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਚਾਰ। ਉਹ ਜਿੰਨਾ ਪੜ੍ਹਦੇ ਸੀ ਤੇ ਉਹਦਾ ਹੰਕਾਰ ਕਰਦੇ ਸੀ। ਲਿਖ ਲਿਖ ਪੜ੍ਹਿਆ ਤੇਤਾ ਘੜਿਆ, ਬਹੁਤ ਤੀਰਥ ਭਵਿਆ ਤੇਤੋ ਲਭਿਆ। ਤੇ ਉਹਨਾਂ ਨੂੰ ਸਮਝਾ ਰਿਹਾ ਗੁਰੂ ਮਹਾਰਾਜ, ਇਹ ਨਹੀਂ ਕਿ ਜਿਹੜਾ ਪੜ੍ਹਿਆ ਨਹੀਂ ਤੇ ਉਹਨੂੰ ਰੱਬ ਨਹੀਂ ਮਿਲੇਗਾ। ਤੇ ਗੁਰੂ ਮਹਾਰਾਜ ਨੇ ਤਾਂ ਪੈਂਤੀਆਂ ਨੂੰ ਇਕੱਠਾ ਕਰ ਲਿਆ, ਜਿਹੜਾ ਨੂੰ ਮੰਦਰਾਂ ਵਿੱਚੋਂ ਧੱਕੇ ਮਾਰ ਦਿੱਤੇ ਨਾ, ਜਿਨ੍ਹਾਂ ਨੂੰ ਲੋਕਾਂ ਨੇ ਨੀਵੀਂ ਜਾਤ ਦਾ ਆਖਿਆ, ਸਤਿਗੁਰੂ ਨੇ ਉਹਨਾਂ ਨੂੰ ਗਲ ਨਾਲ ਲਾਇਆ। ਅੱਜ ਅਸੀਂ ਜਿੱਥੇ ਵੀ ਸਿੱਖ ਹੈ, ਜਿੱਥੇ ਵੀ ਮੱਥਾ ਟੇਕਦੇ ਹਾਂ, ਅਸੀਂ ਉਹਨਾਂ ਮਹਾਂਪੁਰਸ਼ਾਂ ਨੂੰ ਵੀ ਮੱਥਾ ਟੇਕਦੇ। ਕਹਿੰਦੇ ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮ ਗਤ ਪਾਵੈ। ਸਾਧੂ ਸੰਗ ਸਿਮਰ ਗੋਪਾਲ, ਬਿਨ ਨਾਵੈ ਝੂਠਾ ਧਨ ਮਾਲ। ਰਹਾਉ। ਰੂਪਵੰਤ ਸੋ ਚਤਰ ਸਿਆਣਾ। ਮਹਾਰਾਜ ਕਹਿੰਦੇ ਦੁਨੀਆ ਦੇ ਵਿੱਚ ਉਹ ਬੰਦਾ ਬਹੁਤ ਸੋਹਣਾ ਹੈ, ਦੁਨੀਆ ਦੇ ਵਿੱਚ ਉਹ ਬੰਦਾ ਬੜਾ ਚਤਰ ਹੈ, ਦੁਨੀਆ ਦੇ ਵਿੱਚ ਬੰਦਾ ਬੜਾ ਸਿਆਣਾ ਹੈ। ਕਿਹੜਾ? ਕਹਿੰਦੇ ਜਿਨ ਜਨ ਮਾਨਿਆ ਪ੍ਰਭ ਕਾ ਭਾਣਾ। ਜਿਹਨੂੰ ਪ੍ਰਭੂ ਦੀ ਰਜ਼ਾ ਚੰਗੀ ਲੱਗਦੀ ਹੈ ਨਾ, ਪ੍ਰਭੂ ਦਾ ਹੁਕਮ ਚੰਗਾ ਲੱਗਦਾ, ਕਹਿੰਦੇ ਰੂਪਵੰਤ ਸੋ ਚਤਰ ਸਿਆਣਾ। ਜਿਨ ਜਨ, ਵੈਸੇ ਤਾਂ ਜਨ ਸ਼ਬਦ ਬਾਣੀ ਦੇ ਵਿੱਚ ਬਹੁਤ ਵਾਰੀ ਹੈ, ਹੁਣ ਜਨ ਦੇ ਨੰਨੇ ਨੂੰ ਸਿਹਾਰੀ ਹੈ। ਜਿਸ ਜਨ ਨੂੰ ਜਿਨ ਜਨ ਮਾਨਿਆ ਪ੍ਰਭ ਕਾ ਭਾਣਾ। ਹੁਣ ਭਾਣਾ ਸ਼ਬਦ ਜਦੋਂ ਆਉਂਦਾ ਨਾ, ਤੇ ਅਸੀਂ ਕਹਿੰਦੇ ਜੀ ਭਾਣਾ ਵਰਤ ਗਿਆ, ਮਤਲਬ ਕਿਸੇ ਦੀ ਮੌਤ ਹੋ ਜਾਏ ਅਸੀਂ ਸ਼ਬਦ ਵਰਤਦੇ ਨਾ ਆਮ ਕਰਕੇ। ਪਰ ਗੁਰੂ ਸਾਹਿਬ ਕਹਿੰਦੇ ਉਹਦਾ ਜੰਮਣਾ ਵੀ ਭਾਣੇ ਵਿੱਚ ਹੈ। ਭਾਣੇ ਦਾ ਹੁਕਮ ਆ, ਗੁਰੂ ਅਮਰਦਾਸ ਜੀ ਦੀ ਬਾਣੀ ਆਪਾਂ ਰੋਜ਼ ਪੜ੍ਹਦੇ ਨਿਤਨੇਮ, ਕਹਿੰਦੇ ਜਾਂ ਤਿਸ ਭਾਣਾ ਤਾਂ ਜੰਮਿਆ ਪਰਿਵਾਰ ਭਲਾ ਪਾਇਆ। ਭਾਣੇ ਦਾ ਅਰਥ ਹੈ ਹੁਕਮ। ਇੱਕ ਨਾ ਸਿੱਖ ਨੇ ਸਵਾਲ ਕੀਤਾ ਵੀ ਮਹਾਰਾਜ ਤੁਸੀਂ ਕਿਹਾ ਵੀ ਜੋ ਹੈ ਨਾ ਉਹਦੀ ਰਜ਼ਾ ਦੇ ਵਿੱਚ ਰਹਿਣਾ ਚਾਹੀਦਾ, ਵੀ ਤੁਸੀਂ ਰੋਜ਼ ਪੜ੍ਹਦੇ ਹੋ, ਸੁਣਾਉਂਦੇ ਹੋ, ਤੇ ਸਿੱਖ ਵੀ ਤੁਹਾਡੇ ਪੜ੍ਹਦੇ ਆ, ਜੋ ਤੁਧ ਭਾਵੈ ਸਾਈ ਭਲੀ ਕਾਰ, ਵੀ ਸਿੱਖ ਕੋਈ ਭਾਣੇ ਵਿੱਚ ਰਹਿੰਦਾ। ਮਹਾਰਾਜ ਜੀ ਨੇ ਉਹਨੂੰ ਭੇਜਿਆ ਸੀ ਭਾਈ ਭਿਖਾਰੀ ਦੇ ਕੋਲ। ਜਦੋਂ ਉਹ ਸਿੱਖ ਪਹੁੰਚਿਆ ਨਾ, ਏਦਾਂ ਸ਼ਾਮ ਦਾ ਟਾਈਮ ਸੀ, ਤੇ ਉਹ ਸਿੱਖ ਜਿਹੜਾ ਨਾ ਭਾਈ ਭਿਖਾਰੀ ਜੀ, ਤੇ ਤੱਪੜ ਸਿਲ ਰਿਹਾ ਸੀ, ਤੱਪੜ ਬੋਰੀਆਂ ਇਕੱਠੀਆਂ ਕਰਕੇ ਉਹਨਾਂ ਨੂੰ ਸਿਲ ਰਿਹਾ ਸੀ। ਇੱਕ ਪਾਸੇ ਹਲਵਾਈ ਬੈਠਾ, ਮਠਿਆਈ ਬਣ ਰਹੀ ਪਈ। ਹੈਰਾਨ ਜਿਹਾ ਹੋ ਗਿਆ ਵੀ ਇਹ ਕੰਮ ਕੀ ਹੈ। ਉਹ ਸਮਾਨ ਪਿਆ ਵੀ ਜਿਹੜਾ ਅੰਤਮ ਸੰਸਕਾਰ ਤੇ ਕੰਮ ਆਉਂਦਾ, ਤੇ ਇੱਕ ਪਾਸੇ ਇੱਧਰ ਮਠਿਆਈਆਂ ਵੀ ਬਣ ਰਹੀਆਂ। ਹੈਰਾਨ ਬੜਾ ਹੋਇਆ ਸਿੱਖ, ਪਰ ਪੁੱਛ ਨਹੀਂ ਸਕਿਆ। ਸਵੇਰ ਹੋਈ, ਤੇ ਉਹਦੇ ਪੁੱਤਰ ਦਾ ਵਿਆਹ ਸੀ ਭਾਈ ਭਿਖਾਰੀ ਦੇ। ਬਰਾਤ ਗਈ। ਅਲੱਗ-ਅਲੱਗ ਵਿਦਵਾਨਾਂ ਨੇ ਆਪਣੇ ਆਪਣੇ ਹਿਸਾਬ ਦੇ ਨਾਲ ਇਸ ਸਾਖੀ ਨੂੰ ਲਿਖਣ ਦਾ ਯਤਨ ਕੀਤਾ, ਪਰ ਜੋ ਆਮ ਪ੍ਰਚਲਿਤ ਜੋ ਹੈ, ਕਹਿੰਦੇ ਜਦੋਂ ਬਰਾਤ ਵਾਪਸ ਆਈ, ਡੋਲੀ ਵਾਪਸ ਆਈ, ਰਾਤ ਨੂੰ ਕੋਈ ਉਹਨੂੰ ਤਕਲੀਫ ਹੋਈ ਤੇ ਉਹ ਬੱਚਾ ਜਿਹੜਾ ਸੀ ਅਕਾਲ ਚਲਾਣਾ ਕਰਕੇ ਉਹਦੀ ਮੌਤ ਹੋ ਗਈ। ਤੇ ਉਸ ਵੇਲੇ ਹੀ ਉਹ ਉਹ ਤੱਪੜ ਚੁੱਕ ਕੇ ਨਾ ਉਹਨੇ ਵਿਛਾ ਦਿੱਤਾ ਤੇ ਆ ਸਾਰੇ ਜਿਹੜੇ ਆ ਰਹੇ ਸਨ ਲੋਕ ਬੈਠੋ ਤੱਪੜ ਦੇ। ਉਹ ਜਿਹੜਾ ਸਿੱਖ ਗਿਆ ਸੀ ਹੈਰਾਨ ਬਹੁਤ ਹੋਇਆ। ਉਹਨੇ ਆਖਿਆ ਵੀ ਜੇ ਤੈਨੂੰ ਪਤਾ ਸੀ ਵੀ ਪੁੱਤਰ ਦੀ ਮੌਤ ਹੋ ਜਾਣੀ ਤੇ ਬਰਾਤ ਕਿਉਂ ਕੱਢੀ, ਤੇ ਜੇ ਤੈਨੂੰ ਪਤਾ ਸੀ ਤੇਰੇ ਪੁੱਤਰ ਨੇ ਮਰ ਜਾਣਾ ਫਿਰ ਤੂੰ ਅਰਦਾਸ ਕਿਉਂ ਨਹੀਂ ਕੀਤੀ? ਤੇ ਭਾਈ ਭਿਖਾਰੀ ਨੇ ਆਖਿਆ ਸੀ ਜੋ ਪਰਮੇਸ਼ਰ ਦਾ ਹੁਕਮ ਹੈ ਇੱਦਾਂ ਹੋਣਾ ਸੀ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਅਸੀਂ ਤਾਂ ਉਹਦੇ ਸਿੱਖ ਹਾਂ ਸਾਧ ਸੰਗਤ ਜੀ, ਜਿਹੜਾ ਆਪਣੀਆਂ ਪੁੱਤਰਾਂ ਦੀਆਂ ਲਾਸ਼ਾਂ ਤੇ ਵੀ ਜੈਕਾਰੇ ਲਾਉਂਦਾ ਸੀ। ਹੈ ਕੋਈ ਦੁਨੀਆ ਦੇ ਵਿੱਚ? ਜੇ ਆਪਾਂ ਇਤਿਹਾਸ ਪੜ੍ਹੋ ਨਾ ਦੁਨੀਆ ਦਾ, ਦਸ਼ਰਥ ਜਿਹੜਾ ਸੀ ਨਾ, ਰਾਮਚੰਦਰ, ਲక్ష్ਮਣ ਜੀ, ਸੀਤਾ ਜੀ ਬਨਵਾਸ ਤੇ, ਇਹ ਪਤਾ ਵੀ ਚੌਦਾਂ ਸਾਲ ਬਾਅਦ ਵਾਪਸ ਆ ਜਾਣਾ। ਅੱਜ ਤਾਂ ਵੈਸੇ ਹੀ ਬੱਚੇ ਫਾਰਨ ਚਲੇ ਜਾਂਦੇ ਆ ਤੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਬਾਅਦ ਆਉਂਦੇ, ਤੇ ਉਹ ਬਨਵਾਸ ਚਲੇ ਜਾਣਾ। ਕਹਿੰਦੇ ਇਹਨੂੰ ਹਾਰਟ ਅਟੈਕ ਹੋ ਗਿਆ ਸੀ ਦਸ਼ਰਥ ਨੂੰ, ਪੁੱਤਰ ਦਾ ਵਿਛੋੜਾ ਨਹੀਂ ਝੱਲ ਸਕਿਆ। ਕਿੰਨੀਆਂ ਉਦਾਹਰਨਾਂ ਇਤਿਹਾਸ ਦੇ ਵਿੱਚ। ਅਰਜੁਨ ਜਿਹੜਾ ਅਭਿਮਨੂ ਦੀ ਮੌਤ ਤੇ ਭੱਜਾ ਫਿਰਦਾ, ਤੇ ਇਹ ਤਾਂ ਕਲਗੀਧਰ ਦਾ ਜਿਗਰਾ ਸੀ ਜਿਹੜਾ ਅਠਾਰਾਂ ਸਾਲ ਤੇ ਚੌਦਾਂ ਸਾਲ ਦੇ ਪੁੱਤਰਾਂ ਦੀਆਂ ਲਾਸ਼ਾਂ ਦੇਖ ਕੇ ਵੀ ਜੈਕਾਰੇ ਲਾਉਂਦਾ। ਇਹ ਸਾਨੂੰ ਸਿਖਾਇਆ ਮਹਾਰਾਜ ਕਹਿੰਦੇ ਜੇ ਜੀਵਨ ਮੁਕਤ ਹੋਣਾ ਨਾ, ਇੱਕ ਪੌੜੀ ਦੇ ਵਿੱਚ ਹੀ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਕਹਿੰਦੇ ਤੈਸਾ ਹਰਖ ਤੈਸਾ ਉਸ ਸੋਗ, ਉਦਾਂ ਦੀ ਖੁਸ਼ੀ ਤੇ ਉਦਾਂ ਦੀ ਗਮੀ। ਜੇ ਪੌਂਟਾ ਸਾਹਿਬ ਦੀ ਧਰਤੀ ਤੇ ਬਾਬਾ ਅਜੀਤ ਸਿੰਘ ਜੀ ਦਾ ਪ੍ਰਕਾਸ਼ ਹੁੰਦਾ, ਜਨਮ ਹੁੰਦਾ, ਉੱਥੇ ਢੋਲ ਨਹੀਂ ਵਜਾਏ ਗੁਰੂ ਸਾਹਿਬ ਨੇ। ਜੇ ਅਠਾਰਾਂ ਸਾਲ ਦੇ ਪੁੱਤਰ ਦੀ ਸ਼ਹਾਦਤ ਹੁੰਦੀ ਆ ਚਮਕੌਰ ਦੀ ਗੜੀ ਵਿੱਚ, ਉੱਥੇ ਅੱਖਾਂ ਦੇ ਵਿੱਚ ਇੱਕ ਵੀ ਹੰਝੂ ਨਹੀਂ ਸੀ। ਤੈਸਾ ਹਰਖ ਤੈਸਾ ਉਹ ਸੋਗ, ਸਦਾ ਆਨੰਦ ਤੇ ਨਾਹੀ ਵਿਯੋਗ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਤੈਸਾ ਮਾਣ ਤੈਸਾ ਅਪਮਾਨ, ਤੈਸਾ ਰੰਕ ਤੈਸਾ ਰਜਾਨ, ਜੋ ਵਰਤਾਏ ਸਾਈ ਜੁਗਤ ਨਾਨਕ ਉਹ ਪੁਰਖ ਕਹੀਏ ਜੀਵਨ ਮੁਕਤ। ਔਰ ਸਿੱਖਾਂ ਨੇ ਵੀ ਕਰਕੇ ਦਿਖਾਇਆ। ਮਹਾਰਾਜ ਕਹਿੰਦੇ ਜਿਹਨੂੰ ਭਾਣਾ ਚੰਗਾ ਲੱਗਦਾ ਹੈ ਨਾ, ਰੂਪਵੰਤ ਸੋ ਚਤਰ ਸਿਆਣਾ, ਜਿਨ ਜਨ ਮਾਨਿਆ ਪ੍ਰਭ ਕਾ ਭਾਣਾ। ਇੱਕ ਮੈਂ ਹੋਰ ਆਪ ਜੀ ਦੇ ਨਾਲ ਗਾਥਾ ਸਾਂਝੀ ਕਰਦਾ। ਇੱਕ ਫਕੀਰ ਸੀ ਸਾਧ ਸੰਗਤ ਜੀ, ਤੇ ਪਰਮਾਤਮਾ ਨੇ ਕਿਰਪਾ ਕੀਤੀ ਤੇ ਉਹਦੀ ਉਮਰ ਨਾ ਅੱਧ ਖੜ ਹੋ ਗਈ, ਪੰਜਾਹ ਪਚਵੰਜਾ ਸੱਠ ਸਾਲ ਦੀ ਉਮਰ ਹੋ ਗਈ, ਤੇ ਉਹਦੇ ਘਰ ਪੁੱਤਰ ਦੀ ਰੱਬ ਨੇ ਦਾਤ ਦਿੱਤੀ।
ਤੇ ਫਕੀਰ ਸੀ ਤੇ ਉਹਨੂੰ ਪੁੱਤਰ ਪਿਆਰ ਬੜਾ ਲੱਗਾ, ਪਿਆਰਾ ਪੁੱਤਰ ਨਾਲ ਖੇਡਦਾ, ਪੁੱਤਰ ਨਾਲ ਰੋਟੀ ਖਾਂਦਾ, ਪੁੱਤਰ ਨੂੰ ਆਪਣੇ ਨਾਲ ਸਲਾਉਂਦਾ, ਬੜਾ ਪਿਆਰ ਕਰਦਾ ਪੁੱਤਰ। ਪੁੱਤਰ ਨਾ ਦੋ ਚਾਰ ਚਾਰ ਕੁ ਸਾਲ ਦਾ ਹੋ ਗਿਆ ਤੇ ਫਕੀਰ ਨੇ ਕਿਤੇ ਜਾਣਾ ਸੀ ਦੋ ਕੁ ਮਹੀਨੇ ਵਾਸਤੇ, ਤੇ ਆਪਣੀ ਘਰ ਵਾਲੀ ਨੂੰ ਸਮਝਾਉਂਦਾ ਕਿ ਪੁੱਤਰ ਦਾ ਖਿਆਲ ਰੱਖੀ ਤੇ ਮੈਂ ਦੋ ਮਹੀਨੇ ਬਾਅਦ ਜਲਦੀ ਆ ਜਾਵਾਂਗਾ। ਤੇ ਉਹ ਗਿਆ ਹੀ ਸੀ ਵਿਚਾਰਾ, ਤੇ ਥੋੜ੍ਹੇ ਦਿਨਾਂ ਬਾਅਦ ਉਸ ਪੁੱਤਰ ਦੀ ਮੌਤ ਹੋ ਗਈ ਤੇ ਉਹਨੂੰ ਮਹੱਲੇ ਵਾਲੇ ਦਫਨਾ ਕੇ ਆ ਗਏ। ਉਹ ਦੋ ਮਹੀਨੇ ਬਾਅਦ ਜਦੋਂ ਵਾਪਸ ਆਇਆ ਤੇ ਹੁਣ ਘਰ ਵਾਲੀ ਸੋਚਦੀ ਆ ਕਿ ਜੇ ਉਹਨੂੰ ਆਉਂਦਿਆਂ ਦੱਸਿਆ ਕਿ ਪੁੱਤਰ ਤੋਂ ਤਾਂ ਖਾਲੀ ਹੋਈ ਆ ਤਾਂ ਪਤੀ ਤੋਂ ਵੀ ਖਾਲੀ ਹੋ ਜਾ, ਕਿਉਂਕਿ ਪੁੱਤਰ ਤੋਂ ਬਿਨਾਂ ਰੋਟੀ ਨਹੀਂ ਖਾਂਦਾ ਸੀ, ਪੁੱਤਰ ਤੋਂ ਬਿਨਾਂ ਸੌਂਦਾ ਨਹੀਂ ਸੀ, ਪੁੱਤਰ ਨਾਲ ਖੇਡਦਾ ਸੀ, ਇੰਨਾ ਉਹਦਾ ਪਿਆਰ ਬਣ ਗਿਆ ਸੀ ਚਾਰ ਸਾਲ ਦੇ ਵਿੱਚ। ਤੇ ਜਦੋਂ ਆਇਆ ਨਾ, ਉਹਨੇ ਦਰਵਾਜ਼ਾ ਖੜਕਾਇਆ, ਉਹਨੇ ਜੀ ਆਇਆਂ ਨੂੰ ਆਖਿਆ, ਕਹਿੰਦਾ ਪੁੱਤਰ ਕਿੱਥੇ ਹੈ? ਕਹਿਣ ਲੱਗੀ ਅੰਦਰ ਤਾਂ ਆ ਜਾਓ। ਕਹਿਣ ਲੱਗਾ ਤੈਨੂੰ ਪਤਾ ਨਾ ਦੋ ਮਹੀਨੇ ਹੋ ਗਏ, ਮੈਂ ਦੋ ਮਹੀਨੇ ਕਿੰਨਾ ਬੱਚੇ ਤੋਂ ਦੂਰ ਰਿਹਾ। ਉਹ ਕਹਿੰਦੀ ਖੇਲਣ ਗਿਆ, ਤੁਸੀਂ ਅੰਦਰ ਆ ਜਾਓ, ਪਾਣੀ ਗਰਮ ਹੈ, ਇਸ਼ਨਾਨ ਕਰ ਲਓ, ਪ੍ਰਸ਼ਾਦਾ ਤਿਆਰ ਹੈ, ਪ੍ਰਸ਼ਾਦਾ ਛਕ ਲਓ, ਆ ਜਾਏਗਾ ਖੇਡ ਕੇ। ਕਹਿੰਦਾ ਤੈਨੂੰ ਪਤਾ ਨਾ ਮੈਂ ਉਹ ਤੋਂ ਬਿਨਾਂ ਰੋਟੀ ਨਹੀਂ ਖਾਂਦਾ, ਮੈਂ ਉਹ ਤੋਂ ਬਿਨਾਂ ਸੌਂਦਾ ਨਹੀਂ ਆ, ਜਾਂ ਉਹਨੂੰ ਬੁਲਾ ਕੇ ਲਿਆ। ਤੇ ਮਾਂ ਸੀ ਨਾ, ਤੇ ਕਿੰਨੀ ਕੁ ਦੇਰ ਆਪਣਾ ਖਿਆਲ ਦਵਾ ਸਕਦੀ ਸੀ, ਭੁੱਬਾਂ ਨਿਕਲ ਗਈਆਂ, ਉੱਚੀ ਉੱਚੀ ਰੋਣ ਲੱਗ ਗਈ ਵੀ ਜਿਸ ਪੁੱਤਰ ਤੋਂ ਬਿਨਾਂ ਤੂੰ ਸੌਂਦਾ ਨਹੀਂ ਸੀ, ਜਿਸ ਪੁੱਤਰ ਤੋਂ ਬਿਨਾਂ ਰੋਟੀ ਨਹੀਂ ਖਾਂਦਾ ਸੀ, ਉਹ ਪੁੱਤਰ ਅਕਾਲ ਚਲਾਣਾ ਕਰ ਗਿਆ, ਉਹਦੀ ਮੌਤ ਹੋ ਗਈ। ਕਹਿੰਦਾ ਲਿਆ ਰੋਟੀ ਖਾਈ। ਕਹਿੰਦੀ ਹੱਦ ਹੋ ਗਈ, ਇੱਕ ਵਾਰੀ ਨਹੀਂ ਪੁੱਛਿਆ ਕਿੱਦਾਂ ਹੋਇਆ, ਕਿੱਦਾਂ ਉਹਦੀ ਮੌਤ ਹੋਈ, ਕੀ ਹੋਇਆ ਸੀ। ਉਹ ਕਹਿਣ ਲੱਗਾ ਉਹਦਾ ਹੁਕਮ ਸੀ, ਉਹ ਰੱਬ ਨੇ ਭੇਜਿਆ ਸੀ ਤੇ ਮੇਰਾ ਫਰਜ਼ ਸੀ ਉਹਦੀ ਪਾਲਣਾ ਪੋਸ਼ਣਾ ਕਰਨੀ, ਉਹਨੇ ਦਿੱਤਾ ਸੀ, ਉਹ ਵਾਪਸ ਲੈ ਗਿਆ, ਮੈਂ ਕੌਣ ਹੁੰਨਾ, ਉਹਦਾ ਹੁਕਮ ਹੈ। ਮਹਾਰਾਜ ਕਹਿੰਦੇ ਰੂਪ ਬੰਦ ਸੋ ਚਤਰ ਸਿਆਣਾ, ਜਿਨ ਜਨ ਮਾਨਿਆ ਪ੍ਰਭ ਕਾ ਭਾਣਾ। ਅੱਗੇ ਮਹਾਰਾਜ ਕਹਿ ਰਹੇ ਜਗ ਮੈਂ ਆਇਆ ਸੋ ਪਰਵਾਨ। ਕਹਿੰਦੇ ਸੰਸਾਰ ਦੇ ਵਿੱਚ ਆਇਆ ਉਹ ਬੰਦਾ ਪ੍ਰਵਾਨ ਹੈ, ਘਟ ਘਟ ਆਪਣਾ ਸੁਆਮੀ ਜਾਣ। ਜਿਹੜਾ ਹਰੇਕ ਘਟ ਦੇ ਵਿੱਚ, ਘਟ ਕਹਿੰਦੇ ਹਿਰਦਾ, ਇਹ ਤੇ ਹਰੇਕ ਘਟ ਦੇ ਵਿੱਚ ਉਹ ਪ੍ਰਮਾਤਮਾ ਨੂੰ ਜਾਣਦਾ ਹੈ। ਦੇ ਪੜ੍ਹਦੇ ਨਾ, ਦੁਸ਼ਮਣਾਂ ਨੂੰ ਵੀ ਪਾਣੀ ਭਾਈ ਕਨ੍ਹਈਆ ਜੀ ਪਿਲਾਉਂਦੇ ਆ। ਕਹੋ ਨਾਨਕ ਜਾ ਕੇ ਪੂਰਨ ਭਾਗ, ਜਿਹਦੀ ਭਾਗ ਪੂਰੇ ਹੁੰਦੇ ਨਾ, ਕਿਸਮਤ ਚੰਗੀ ਹੁੰਦੀ ਆ, ਹਰ ਚਰਨੀ ਤਾਂ ਕਾ ਮਨ ਲਾਗ। ਉਹਦਾ ਮਨ ਜਿਹੜਾ ਨਾ ਪ੍ਰਭੂ ਦੇ ਚਰਨਾਂ ਨਾਲ ਜੁੜ ਜਾਂਦਾ। ਸਤਿਗੁਰ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰੂ ਸੰਗਤ ਜੀ ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।